ਤਸਵੀਰਾਂ ਤੁਸੀਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਦੀਆਂ ਵੇਖ ਰਹੇ ਹੋ, ਜਿੱਥੇ ਦੇਰ ਰਾਤ ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਆ। ਟੱਕਰ ਇੰਨੀ ਭਿਆਨਕ ਸੀ ਕਿ ਇਸ ਹਾਦਸੇ ਦੇ ਵਿੱਚ ਦੋ ਜਾਣਿਆਂ ਦੀ ਮੌਤ ਹੋ ਗਈ ਆ, ਜਦੋਂ ਕਿ ਚਾਰ ਜਾਣੇ ਜ਼ਖਮੀ ਹੋ ਗਏ ਨੇ। ਤਾਂ ਦੱਸ ਦਈਏ ਕਿ ਦੋਨਾਂ ਗੱਡੀਆਂ ਦੇ ਵਿੱਚ ਕਰੀਬ 6 ਜਾਣੇ ਸਵਾਰ ਸਨ। ਇੱਕ ਪਾਸੇ ਇੱਕ ਗੱਡੀ ਦੇ ਵਿੱਚ ਪੰਜਾਬ ਪੁਲਿਸ ਦਾ ASI ਉਹ ਮੌਜੂਦ ਸੀਗਾ, ਉਹ ਗੱਡੀ ਚਲਾ ਰਿਹਾ ਸੀਗਾ। ਤਰਨਤਾਰਨ ਦਾ ਇਹ ਰਹਿਣ ਵਾਲਾ ਸੀਗਾ, ਜਿਸ ਦੀ ਪਹਿਚਾਣ ਕੁਲਦੀਪ ਸਿੰਘ ਵਜੋਂ ਹੋਈ ਆ, ਜਿਸ ਦੀ ਡਿਊਟੀ ਫਾਜ਼ਿਲਕਾ ਸੀਗੀ। ਤਾਂ ਅਜਿਹੇ ਦੇ ਵਿੱਚ ਜਦੋਂ ਕੁਲਦੀਪ ਆਪਣੀ ਡਿਊਟੀ ਕਰਕੇ ਪਰਤ ਰਿਹਾ ਸੀਗਾ, ਤਾਂ ਉਸ ਮੌਕੇ ਦੇਰ ਰਾਤ ਦੂਸਰੀ ਗੱਡੀ ਦੇ ਨਾਲ ਟੱਕਰ ਹੋ ਜਾਂਦੀ ਹੈ। ਤਾਂ ਆਹਮੋ ਸਾਹਮਣੇ ਇਹ ਟੱਕਰ ਹੋਈ ਆ। ਤਾਂ ਤੁਸੀਂ ਤਸਵੀਰਾਂ ਦੇ ਰਾਹੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਭਿਆਨਕ ਸੀਗਾ। ਤਾਂ ਦੋਨਾਂ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਆ। ਤਾਂ ਇੱਕ ਪਾਸੇ ਇੱਕ ASI ਦੀ ਮੌਤ ਹੋ ਗਈ ਆ, ਜਦੋਂ ਕਿ ਇੱਕ ਹੋਰ ਵਿਅਕਤੀ ਦੀ ਮੌਤ ਹੋਈ ਆ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਪੀਰ ਸ਼ੇਰ ਖਾਂ ਪਿੰਡ ਹੈਗਾ, ਜਿੱਥੇ ਇਹ ਟੱਕਰ ਹੋਈ ਆ। ਤਾਂ ਹਾਲਾਂਕਿ ਹਜੇ ਕਾਰਨ ਪਤਾ ਨਹੀਂ ਲੱਗ ਸਕਿਆ ਕਿ ਕਿਸ ਦੀ ਗਲਤੀ ਸੀ ਜਾਂ ਕਿਸ ਦੀ ਗਲਤੀ ਨਹੀਂ ਸੀ, ਪਰ ਇਹ ਤੁਸੀਂ ਟੱਕਰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਦੋਨਾਂ ਗੱਡੀਆਂ ਜਿਹੜੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ, ਅੱਗੋਂ ਗੱਡੀਆਂ ਦੇ ਪੂਰੀ ਤਰ੍ਹਾਂ ਪਰਖੱਚੇ ਉੱਡ ਗਏ ਨੇ। ਤੇ ਗੱਡੀ ਦੇ ਵਿੱਚ ਜੋ ਸਵਾਰ ਸੀਗੇ, ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ, ਉਸ ਦੀ ਮੌਤ ਹੋਈ ਆ, ਜੋ ਤਰਨਤਾਰਨ ਦਾ ਰਹਿਣ ਵਾਲਾ ਸੀਗਾ, ਫਾਜ਼ਿਲਕਾ ਇਹ ਡਿਊਟੀ ਦੇ ਰਿਹਾ ਸੀਗਾ। ਤਾਂ ਜਦੋਂ ਵਾਪਸ ਪਰਤ ਰਿਹਾ ਸੀਗਾ ਤਾਂ ਉਸ ਦੌਰਾਨ ASI ਦੀ ਮੌਤ ਹੋ ਜਾਂਦੀ ਆ, ਜਦੋਂ ਕਿ ਦੂਸਰੀ ਗੱਡੀ ਦੇ ਵਿੱਚ ਜੋ ਦੂਜਾ ਵਿਅਕਤੀ ਸਵਾਰ ਸੀਗਾ, ਇਸ ਤੋਂ ਇਲਾਵਾ ਉਸਦੇ ਪਰਿਵਾਰਕ ਮੈਂਬਰ, ਤਾਂ ਇੱਕ ਵਿਅਕਤੀ ਦੀ ਮੌਤ ਹੋ ਗਈ ਆ, ਜਦੋਂ ਕਿ ਬਾਕੀ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਇਹ ਤਸਵੀਰਾਂ ਤੁਸੀਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਦੀਆਂ ਵੇਖ ਰਹੇ ਹੋ, ਜਿੱਥੇ ਦੇਰ ਰਾਤ ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਆ। ਟੱਕਰ ਇੰਨੀ ਭਿਆਨਕ ਸੀ ਕਿ ਇਸ ਹਾਦਸੇ ਦੇ ਵਿੱਚ ਦੋ ਜਾਣਿਆਂ ਦੀ ਮੌਤ ਹੋ ਗਈ ਆ, ਜਦੋਂ ਕਿ ਚਾਰ ਜਾਣੇ ਜ਼ਖਮੀ ਹੋ ਗਏ ਨੇ। ਤਾਂ ਦੱਸ ਦਈਏ ਕਿ ਦੋਨਾਂ ਗੱਡੀਆਂ ਦੇ ਵਿੱਚ ਕਰੀਬ 6 ਜਾਣੇ ਸਵਾਰ ਸਨ। ਇੱਕ ਪਾਸੇ ਇੱਕ ਗੱਡੀ ਦੇ ਵਿੱਚ ਪੰਜਾਬ ਪੁਲਿਸ ਦਾ ASI ਉਹ ਮੌਜੂਦ ਸੀਗਾ, ਉਹ ਗੱਡੀ ਚਲਾ ਰਿਹਾ ਸੀਗਾ। ਤਰਨਤਾਰਨ ਦਾ ਇਹ ਰਹਿਣ ਵਾਲਾ ਸੀਗਾ, ਜਿਸ ਦੀ ਪਹਿਚਾਣ ਕੁਲਦੀਪ ਸਿੰਘ ਵਜੋਂ ਹੋਈ ਆ, ਜਿਸ ਦੀ ਡਿਊਟੀ ਫਾਜ਼ਿਲਕਾ ਸੀਗੀ। ਤਾਂ ਅਜਿਹੇ ਦੇ ਵਿੱਚ ਜਦੋਂ ਕੁਲਦੀਪ ਆਪਣੀ ਡਿਊਟੀ ਕਰਕੇ ਪਰਤ ਰਿਹਾ ਸੀਗਾ, ਤਾਂ ਉਸ ਮੌਕੇ ਦੇਰ ਰਾਤ ਦੂਸਰੀ ਗੱਡੀ ਦੇ ਨਾਲ ਟੱਕਰ ਹੋ ਜਾਂਦੀ ਹੈ। ਤਾਂ ਆਹਮੋ ਸਾਹਮਣੇ ਇਹ ਟੱਕਰ ਹੋਈ ਆ। ਤਾਂ ਤੁਸੀਂ ਤਸਵੀਰਾਂ ਦੇ ਰਾਹੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਭਿਆਨਕ ਸੀਗਾ। ਤਾਂ ਦੋਨਾਂ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਆ। ਤਾਂ ਇੱਕ ਪਾਸੇ ਇੱਕ ASI ਦੀ ਮੌਤ ਹੋ ਗਈ ਆ, ਜਦੋਂ ਕਿ ਇੱਕ ਹੋਰ ਵਿਅਕਤੀ ਦੀ ਮੌਤ ਹੋਈ ਆ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਪੀਰ ਸ਼ੇਰ ਖਾਂ ਪਿੰਡ ਹੈਗਾ, ਜਿੱਥੇ ਇਹ ਟੱਕਰ ਹੋਈ ਆ।
ਤਾਂ ਹਾਲਾਂਕਿ ਹਜੇ ਕਾਰਨ ਪਤਾ ਨਹੀਂ ਲੱਗ ਸਕਿਆ ਕਿ ਕਿਸ ਦੀ ਗਲਤੀ ਸੀ ਜਾਂ ਕਿਸ ਦੀ ਗਲਤੀ ਨਹੀਂ ਸੀ, ਪਰ ਇਹ ਤੁਸੀਂ ਟੱਕਰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਦੋਨਾਂ ਗੱਡੀਆਂ ਜਿਹੜੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ, ਅੱਗੋਂ ਗੱਡੀਆਂ ਦੇ ਪੂਰੀ ਤਰ੍ਹਾਂ ਪਰਖੱਚੇ ਉੱਡ ਗਏ ਨੇ ਤੇ ਗੱਡੀ ਦੇ ਵਿੱਚ ਜੋ ਸਵਾਰ ਸੀਗੇ, ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ, ਉਸ ਦੀ ਮੌਤ ਹੋਈ ਆ, ਜੋ ਤਰਨਤਾਰਨ ਦਾ ਰਹਿਣ ਵਾਲਾ ਸੀਗਾ, ਫਾਜ਼ਿਲਕਾ ਇਹ ਡਿਊਟੀ ਦੇ ਰਿਹਾ ਸੀਗਾ। ਤਾਂ ਜਦੋਂ ਵਾਪਸ ਪਰਤ ਰਿਹਾ ਸੀਗਾ ਤਾਂ ਉਸ ਦੌਰਾਨ ASI ਦੀ ਮੌਤ ਹੋ ਜਾਂਦੀ ਆ, ਜਦੋਂ ਕਿ ਦੂਸਰੀ ਗੱਡੀ ਦੇ ਵਿੱਚ ਜੋ ਦੂਜਾ ਵਿਅਕਤੀ ਸਵਾਰ ਸੀਗਾ, ਇਸ ਤੋਂ ਇਲਾਵਾ ਉਸਦੇ ਪਰਿਵਾਰਕ ਮੈਂਬਰ, ਤਾਂ ਇੱਕ ਵਿਅਕਤੀ ਦੀ ਮੌਤ ਹੋ ਗਈ ਆ, ਜਦੋਂ ਕਿ ਬਾਕੀ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ।
ਜੰਗਾਂ ਵਾਲੇ ਮੋੜ ਤੇ ਸਾਨੂੰ ਕਾਲ ਆਈ 108 ਤੋਂ ਵੀ ਜੰਗਾਂ ਵਾਲੇ ਮੋੜ ਪੀਰ ਕੇ 6 ਐਕਸੀਡੈਂਟ ਹੋਇਆ ਹੈ। ਤਾਂ ਅਸੀਂ ਪਹੁੰਚੇ, ਆਮੋ ਸਾਹਮਣੇ ਗੱਡੀਆਂ ਵੱਜੀਆਂ ਹੋਈਆਂ ਸੀ। ਉੱਥੇ ਪੰਜ ਛੇ ਮਰੀਜ਼ ਹੈਗੇ ਸੀ, ਜਿਨ੍ਹਾਂ ਚੋਂ ਦੋ ਦੀ ਡੈਥ ਹੋ ਚੁੱਕੀ ਸੀ ਤੇ ਦੋ ਅਸੀਂ ਲੈ ਕੇ ਸਿਵਲ ਹਸਪੀਟਲ ਆਏ ਹਾਂ।
ਇਹ ਹਾਦਸਾ ਕਿਵੇਂ ਹੋਇਆ ਵੀਰੇ? ਕਿਹੜੀ
ਇਹ ਜੀ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਆਮੋ ਸਾਹਮਣੇ।
ਦੋਵੇਂ ਕਾਰਾਂ ਸੀਗੇ?
ਦੋਵੇਂ ਕਾਰਾਂ ਸੀ, ਹਾਂਜੀ।
ਤੇ 6 ਜਣੇ ਜ਼ਖਮੀ ਹੋਏ ਆ?
ਛੇ ਜਣੇ ਜ਼ਖਮੀ ਹੋਏ ਕੁੱਲ ਜੀ, ਜਿਨ੍ਹਾਂ ਦੀ ਦੋ ਦੀ ਡੈਥ ਹੋ ਗਈ, ਬਾਕੀ ਚਾਰ ਇੱਥੇ ਆ ਗਏ ਜੀ ਸਿਵਲ ਹਸਪੀਟਲ ਫਿਰੋਜ਼ਪੁਰ।
ਐਕਸੀਡੈਂਟ ਹੋਇਆ ਜੰਗਾਂ ਵਾਲੇ ਮੋੜ ਤੇ। ਉਹਦੇ ਆਪਣੇ ਕੋਲ ਹੁਣ ਤੱਕ 4 ਪੇਸ਼ੈਂਟਸ ਆ ਚੁੱਕੇ ਹੈ, ਦੋ ਦੀ ਮੌਤ ਹੋ ਚੁੱਕੀ ਹੈ, ਦੋ ਪੇਸ਼ੈਂਟਸ ਅਜੇ ਸੀਰੀਅਸ ਨੇ। ਇੱਕ ਨੂੰ ਰੈਫਰ ਕਰ ਦਿੱਤਾ ਗਿਆ ਫਰੀਦਕੋਟ, ਦੂਸਰਾ ਪੇਸ਼ੈਂਟ ਅਜੇ ਸਾਡੇ ਕੋਲ ਹੈਗਾ ਸਿਵਲ ਹਸਪਤਾਲ ਫਿਰੋਜ਼ਪੁਰ 'ਚ।
ਮੈਮ, ਜਿਹਨੇ ਜ਼ਖਮੀ ਆ ਉਹਨਾਂ ਦੀ ਹਾਲਤ ਕਿਵੇਂ ਦੱਸੀ ਜਾ ਰਹੀ ਹੈ?
ਹਾਲਤ ਗੰਭੀਰ ਹੀ ਹੈ ਹਜੇ, ਹਜੇ ਆਪਾਂ ਕੁਝ ਨਹੀਂ ਕਹਿ ਸਕਦੇ, ਬਾਕੀ ਅੱਗੇ ਦੇਖਦੇ ਹਾਂ।
ਦੋ ਦੀ ਮੌਤ ਹੋ ਗਈ?
ਹਾਂਜੀ, ਦੋ ਦੀ ਮੌਤ ਹੋ ਚੁੱਕੀ ਹੈ।